ਵੇ ਕੁੰਡੀਆਂ ਪਾ ਮੁੰਡਿਆ, ਛਮ ਛਮ ਤਪੇ ਤੰਦੂਰ। ਵੇ ਕੁੰਡੀਆਂ ਪਾ ਮੁੰਡਿਆ, ਛਮ ਛਮ ਤਪੇ ਤੰਦੂਰ। ਵੇ ਪੇੜੇ ਕਰ ਮੁੰਡਿਆ, ਭਰ ਭਰ ਲਾਵਾਂ ਪੂਰ। ਵੇ ਪੇੜੇ ਕਰ ਮੁੰਡਿਆ, ਭਰ ਭਰ ਲਾਵਾਂ ਪੂਰ। ਵੇ ਰੋਟੀ ਖਾ ਮੁੰਡਿਆ, ਹਰੀਆਂ ਮਿਰਚਾਂ ਨਾਲ। ਵੇ ਰੋਟੀ ਖਾ ਮੁੰਡਿਆ, ਹਰੀਆਂ ਮਿਰਚਾਂ ਨਾਲ। ਵੇ ਹਰੀਆਂ ਮਿਰਚਾਂ ਨੇ ਦਿੱਤਾ ਕਾਲਜਾ ਸਾੜ। ਵੇ ਹਰੀਆਂ ਮਿਰਚਾਂ ਨੇ ਦਿੱਤਾ ਕਾਲਜਾ ਸਾੜ। ਖੂਹ ਵਿੱਚ ਡੁੱਬ ਮਰ ਵੇ, ਹੋ ਜਾਊ ਠੰਡਾ ਠਾਰ। ਖੂਹ ਵਿੱਚ ਡੁੱਬ ਮਰ ਵੇ, ਹੋ ਜਾਊ ਠੰਡਾ ਠਾਰ। ਨੀ ਖੂਹ ਵਿੱਚ ਕਿਉਂ ਡੁੱਬੀਏ, ਵਸੀਏ ਸ਼ਰੀਕੇ ਨਾਲ। ਨੀ ਖੂਹ ਵਿੱਚ ਕਿਉਂ ਡੁੱਬੀਏ, ਵਸੀਏ ਸ਼ਰੀਕੇ ਨਾਲ। ਨੀ ਖੂਹ ਵਿੱਚ ਕਿਉਂ ਡੁੱਬੀਏ, ਵਸੀਏ ਸ਼ਰੀਕੇ ਨਾਲ।